ਠਾਕ ਹੋਵੋਗੇ। ਤੇ ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਸੂਟ ਰਹਿਣਗੇ ਜੀ ਰੀਵਾ ਬ੍ਰਾਂਡ ਦੇ ਆਲ ਓਵਰ ਸੂਟ। ਆਪਾਂ ਕੱਲ੍ਹ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਉਹ ਮੈਚਿੰਗ ਦੀ ਸੀਗੀ, ਬਟ ਅੱਜ ਵਾਲੇ ਜਿਹੜੇ ਸੂਟ ਰਹਿਣਗੇ ਉਹ ਰਹਿਣਗੇ ਜੀ ਆਲ ਓਵਰ। ਲਓ ਜੀ, ਪ੍ਰਾਈਜ਼ ਵੀ ਤੁਹਾਨੂੰ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਤੇ ਜਿਹੜਾ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਰੀਵਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣਾ ਜਿਹੜਾ ਇਹਨਾਂ ਦਾ ਫੈਬਰਿਕ ਹੈ ਤੇ ਬਿਲਕੁਲ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ ਜੀ। ਰੀਵਾ ਬ੍ਰਾਂਡ ਦੇ ਰਹਿਣਗੇ ਜੀ। ਤੇ ਇਹ ਇੰਨਾ ਕੁ ਜ਼ਿਆਦਾ ਇਹ ਫੈਬਰਿਕ ਜਿਹੜਾ ਹੁਣ ਭੈਣਾਂ ਨੂੰ ਪਸੰਦ ਆ ਰਿਹਾ ਕਿ ਆਪਾਂ ਰਿਪੀਟ ਕਰ ਰਹੇ ਹਾਂਗੇ, ਵਾਰ-ਵਾਰ ਇਹ ਰਿਪੀਟ ਹੋ ਰਿਹਾ ਹੈਗਾ। ਇਸ ਕਰਕੇ ਆਪਾਂ ਲੈ ਕੇ ਆ ਰਹੇ ਹਾਂਗੇ ਕਿਉਂਕਿ ਭੈਣਾਂ ਨੂੰ ਪਸੰਦ ਹੀ ਇੰਨਾ ਆ ਰਿਹਾ ਹੈਗਾ ਇਹ ਫੈਬਰਿਕ। ਇੱਕ ਤਾਂ ਜੀ ਇਹ ਬ੍ਰਾਂਡ ਦਾ ਫੈਬਰਿਕ ਹੋ ਗਿਆ, ਉਤੋਂ ਪ੍ਰਾਈਜ਼ ਇਹਨਾਂ ਦਾ ਬਿਲਕੁਲ ਜੈਨੂਅਨ ਜਿਹਾ ਹੋ ਗਿਆ। ਜੈਨੂਅਨ ਜਿਹੇ ਪ੍ਰਾਈਜ਼ ਹੋਣ ਕਰਕੇ ਇਹਨਾਂ ਦਾ ਜਿਹੜਾ ਮਤਲਬ ਤਾਂ ਕਰਕੇ ਭੈਣਾਂ ਪਸੰਦ ਹੀ ਕਰ ਰਹੀਆਂ ਨੇ ਵੀ ਰੀਵਾ ਬ੍ਰਾਂਡ ਲੈ ਕੇ ਆਓ। ਰੀਵਾ ਬ੍ਰਾਂਡ, ਅਦਾਸ ਬ੍ਰਾਂਡ, ਆਪਾਂ ਬਿਲਕੁਲ ਇਹ ਲੋ ਪ੍ਰਾਈਸ ਦੇ ਉੱਤੇ ਹੀ ਦੇ ਰਹੇ ਹਾਂ। ਦਾਸ ਦੇ ਹੋ ਗਏ, ਰੀਵਾ ਦੇ ਹੋ ਗਏ। ਹੁਣ ਅੱਗੇ ਨੈਕਸਟ ਟਾਈਮ ਹੋਰ ਇੱਕ ਨਵਾਂ ਲੈ ਕੇ ਆਵਾਂਗੇ। ਪਹਿਲਾਂ ਆਪਾਂ ਰੰਗ ਰਸ਼ੀਆ ਦੇ ਕੱਟ ਪੀਸ ਲੈ ਕੇ ਆਏ ਸੀ, ਉਹ ਸਟੱਫ ਵੀ ਤੁਹਾਡੇ ਕੋਲੇ ਗਿਆ। ਦੱਸਿਓ ਜ਼ਰੂਰ ਕਮੈਂਟਸ ਕਰਕੇ ਕਿ ਰੰਗ ਰਸ਼ੀਆ ਦੇ ਵੀ ਸੂਟ ਤੁਹਾਨੂੰ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਉੱਤੇ ਲੈ ਕੇ ਆਈਏ। ਆਪਾਂ ਰੰਗ ਰਸ਼ੀਆ ਦੇ ਵੀ ਸੂਟ ਲੈ ਕੇ ਆਵਾਂਗੇ। ਲਓ ਜੀ, ਇਹ ਆਲ ਓਵਰ ਸੂਟ ਰਹਿਣਗੇ, 5 ਮੀਟਰ ਦੀ ਕੱਟ ਰਹੂਗੀ। ਬਹੁਤ ਸੋਹਣੇ ਸੂਟ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ ਜੀ। ਲਓ ਜੀ, ਇਹਦੇ ਵਿੱਚ ਇੱਕ ਲੈਮਨ ਯੈਲੋ ਜਿਹਾ ਆ ਗਿਆ ਜੀ। ਬਹੁਤ ਸੋਹਣੇ ਸੂਟ ਨੇ, ਸਾਰੇ ਕਲਰ ਨਾ ਬਾਰ-ਬਾਰ ਰਿਪੀਟ ਹੋ ਰਹੇ ਨੇਗੇ। ਫੈਬਰਿਕ ਇੰਨਾ ਵਧੀਆ ਹੈਗਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਇਹਨਾਂ ਦਾ। ਤੇ ਤੁਸੀਂ ਹੁਣ ਸਟਿਚ ਕਰਵਾ ਸਕਦੇ ਹੋ ਤੇ ਨੈਕਸਟ ਟਾਈਮ ਦੇ ਲਈ ਸੇਵ ਕਰਕੇ ਰੱਖ ਸਕਦੇ ਹੋ, ਕਿਉਂਕਿ ਪ੍ਰਾਈਸ ਜੈਨੂਅਨ ਹੈਗੇ ਇਹਨਾਂ ਦੇ। ਵੈਸੇ ਆਪਾਂ ਜਦ 1000 ਦੇ ਵਿੱਚ ਸੂਟ ਲੈ ਰਹੇ ਹੁੰਦੇ ਆਂਗੇ, 1000 ਦੇ ਵਿੱਚ ਕਈ ਵਾਰ ਤਾਂ 1100-1200 ਰੁਪਏ ਦਾ ਵੀ ਸੂਟ ਆਪਾਂ ਨੂੰ ਰੀਵਾ ਬ੍ਰਾਂਡ ਦਾ ਮਿਲਦਾ ਨਹੀਂ। 1000 ਰੁਪਏ ਦਾ ਤਾਂ ਆਮ ਨੋਰਮਲੀ ਹੈਗਾ ਹੀ ਹੈਗਾ ਜੀ, ਕੋਈ ਵੀ ਬ੍ਰਾਂਡ ਹੈਗਾ। ਤੇ ਜਿਹੜੇ ਕਿ ਆਪਾਂ ਹੁਣ ਤੁਹਾਨੂੰ ਬਿਲਕੁਲ ਘੱਟ ਪ੍ਰਾਈਸ ਦੇ ਵਿੱਚ ਦੇਵਾਂਗੇ ਤੇ ਤੁਸੀਂ ਲੈ ਕੇ ਵੀ ਰੱਖ ਸਕਦੇ ਹੋਗੇ। ਸਟੱਫ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਸਟੱਫ ਹੈਗਾ ਤੇ ਸਾਰੇ ਕਲਰ ਪ੍ਰਿੰਟ ਬਹੁਤ ਸੋਹਣੇ ਨੇਗੇ ਇਹਨਾਂ ਦੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। ਇਹਦੇ ਵਿੱਚ ਮੈਚਿੰਗ ਦੇ ਵਿੱਚ ਵੀ ਆਏ ਸੀਗੇ, ਆਲ ਓਵਰ ਦੇ ਵਿੱਚ ਵੀ ਆਪਣੇ ਕੋਲ ਇਹ ਕਲਰ ਆ ਗਿਆ। ਕੱਲ੍ਹ ਜਦੋਂ ਆਪਾਂ ਵੀਡੀਓ ਪਾਈ ਸੀ, ਸਾਰੇ ਸੋਲਡ ਆਊਟ ਰਹੇ ਸੀਗੇ ਇਹ ਵਾਲੇ ਮੈਚਿੰਗ ਦੇ ਸੀਗੇ ਜਿਹੜੇ, ਬਟ ਇਹ ਆਪਣੇ ਕੋਲੇ ਹੁਣ ਆਲ ਓਵਰ 'ਚ ਹੈਗਾ, ਇਹ ਵਾਲਾ ਸੂਟ ਹੈ। ਤੇ ਇਹ ਵਾਲਾ ਸੂਟ ਸਟੀਚਿੰਗ ਦੇ ਵਿੱਚ ਮੈਂ ਕੱਲ੍ਹ ਵੀਡੀਓ ਬਣਾਈ ਤਾਂ ਹੈਗੀ, ਪਾਈ ਨਹੀਂ ਹੈਗੀ। ਅੱਜ ਕੋਸ਼ਿਸ਼ ਕਰਾਂਗੇ ਕਿ ਅੱਜ ਪਾ ਦਾਂਗੇ। ਇਹ ਵਾਲੇ ਸੂਟ ਸਟੀਚਿੰਗ ਵੀ ਹੋਈ ਸੀਗੀ ਇਹ ਵਾਲੇ ਸੂਟਾਂ ਦੀ, ਤੇ ਬਟ ਬਹੁਤ ਸੋਹਣੇ ਉਹਨਾਂ ਦਾ ਡਿਜ਼ਾਈਨ ਹੋ ਗਏ ਸੀਗੇ, ਬਹੁਤ ਸੋਹਣੇ ਡਿਜ਼ਾਈਨ ਨੇ। ਹਾਂ, ਮੈਂ ਕਲੋਜ਼ ਤੋਂ ਦਿਖਾ ਦਿੰਦੀ ਹਾਂ। ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਕਲਰ ਪ੍ਰਿੰਟ ਨੇਗੇ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ, ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈਗਾ।
ਬਹੁਤ ਸੋਹਣੇ ਕਲਰ ਪ੍ਰਿੰਟ ਨੇਗੇ। ਤੇ ਇੱਕ ਇਹਦੇ ਵਿੱਚ ਬਲੈਕ ਐਂਡ ਵਾਈਟ ਦੇ ਵਿੱਚ ਆ ਗਿਆ, ਇਹ ਅੰਬੀਆਂ ਵਾਲਾ ਬਲੈਕ ਐਂਡ ਵਾਈਟ ਦੇ ਵਿੱਚ ਆ ਗਿਆ। ਵਾਈਟ ਵੀ ਨਹੀਂ ਹੈਗਾ, ਸਕਿਨ ਜਿਹਾ ਕਹਿ ਸਕਦੇ ਆਂਗੇ ਆਪਾਂ ਇਹਨੂੰ, ਵਾਈਟ ਵੀ ਨਹੀਂ ਕਹਿ ਸਕਦੇ ਹੈਗੇ, ਸਕਿਨ ਜਿਹਾ ਕਹਿ ਸਕਦੇ ਆਂਗੇ। ਬਹੁਤ ਸੋਹਣਾ ਕਲਰ ਹੈਗਾ ਇਹ ਵੀ। ਸਾਰੇ ਕਲਰ ਇੱਕ ਤੋਂ ਇੱਕ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। ਤੇ ਇਹ ਵਾਲਾ ਕਲਰ ਵੀ ਬੜਾ ਪਿਆਰਾ, ਮੇਰਾ ਸੂਟ ਇਸ ਕਲਰ ਦਾ ਬਣਿਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਇਹਦੇ ਨਾਲ ਦਾ ਹੀ ਸੇਮ ਕਲਰ ਦਾ ਆਪਾਂ ਦੁਪੱਟਾ ਡਾਈ ਕਰਵਾਇਆ ਹੈਗਾ, ਬੇਸ ਕਲਰ ਦਾ। ਬਹੁਤ ਪਿਆਰਾ ਸੂਟ ਬਣਿਆ ਜੀ। ਲਓ ਜੀ, ਇਸ ਵਾਰ ਵੀਡੀਓ ਹੀ ਨਹੀਂ ਬਣ ਪਾਈਆਂ ਹੈਗੀਆਂ। ਸੂਟ ਤਾਂ ਇੰਨੇ ਕੁ ਜ਼ਿਆਦਾ ਬਣੇ ਸੀਗੇ, ਬਟ ਪਾ ਕੇ ਸੂਟ ਉਹਨਾਂ ਦੀ ਵੀਡੀਓ ਨਹੀਂ ਅਪਲੋਡ ਹੋਈਆਂ ਹੈਗੀਆਂ, ਕਿਉਂਕਿ ਕੰਮ ਹੀ ਥੋੜ੍ਹਾ ਜਿਹਾ ਆਪਣੇ ਕੋਲੇ ਵਿਗੜ ਗਿਆ ਸੀਗਾ, ਹੈ ਨਾ, ਸਿਹਤ ਵਿਗੜਨ ਕਰਕੇ ਹੋ ਗਿਆ ਸਾਰਾ ਕੁਛ, ਕੰਮ ਵਿੱਚ ਹੀ ਰਹਿ ਗਿਆ। ਤੇ ਆਪਣੇ ਸਾਰੀਆਂ ਆਫਰ ਵਾਲੀਆਂ ਵੀਡੀਓਜ਼ ਵੀ ਕੁਛ ਵਿੱਚ ਰਹਿ ਗਈਆਂ, ਕੁਛ ਆਪਾਂ ਨੇ ਪਾਈਆਂ ਸੀਗੀਆਂ, ਬਟ ਆਪਾਂ ਫਿਰ ਵੀ ਭੈਣਾਂ ਨੂੰ ਹੁਣ ਰੱਖੜੀ ਤੱਕ ਜ਼ਰੂਰ ਦੇਵਾਂਗੇ ਇਹ ਆਫਰ। ਉਸ ਤੋਂ ਬਾਅਦ ਤਾਂ ਸਾਰਾ ਨਵਾਂ ਸਟਾਕ ਹੀ ਆ ਜਾਣਾ, ਫਿਰ ਕੋਈ ਆਫਰ ਨਹੀਂ ਰਹੂਗਾ ਰੱਖੜੀ ਤੋਂ ਬਾਅਦ। ਸਾਰੇ ਰੱਖੜੀ ਤੱਕ ਹੀ ਆਫਰ ਨੇਗੇ ਇਹ, ਕਿਉਂਕਿ ਉਸ ਤੋਂ ਬਾਅਦ ਤਾਂ ਨਵਾਂ ਸਟੱਫ ਆ ਜਾਣਾ। ਥੋੜ੍ਹਾ ਜਿਹਾ ਸਟੱਫ ਰਹਿ ਗਿਆ ਆਪਾਂ ਨੇ ਤੇ ਇਹ ਕਲੀਅਰ ਕਰ ਦੇਣਾ ਹੈਗਾ, ਤੇ ਰੱਖੜੀ ਤੱਕ ਸਾਰਾ ਕਲੀਅਰ ਹੋ ਜਾਊਗਾ। ਫਿਰ ਤਾਂ ਤੁਹਾਨੂੰ ਵੀ ਪਤਾ ਹੈਗਾ, ਫਿਰ ਤਾਂ ਮਾਲ ਇੱਦਾਂ ਦਾ ਹੀ ਰਹਿ ਜਾਂਦਾ ਹੁੰਦਾ ਹੈਗਾ ਜਿਹੜਾ, ਕਿਉਂਕਿ ਆਪਾਂ ਨਵਾਂ ਲੈ ਕੇ ਨਹੀਂ ਆਉਂਦੇ ਹੁੰਦੇ ਹੈਗੇ। ਤਾਂ ਪੁਰਾਣੇ ਦੇ ਵਿੱਚੋਂ ਪਹਿਲਾਂ ਹੀ ਤੁਸੀਂ ਫਟਾਫਟ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋਗੇ। ਨਾ ਹੀ ਇਹਨਾਂ ਤੋਂ ਰੇਟ ਘੱਟਦੇ ਹੈਗੇ, ਇਸ ਤੋਂ ਰੇਟ ਵੀ ਨਹੀਂ ਘੱਟਦੇ ਹੈਗੇ। ਤੇ ਲਓ ਜੀ, ਦੇਖੋ ਕਿੰਨਾ ਸੋਹਣਾ, ਇਹਦੇ ਵਿੱਚ ਦੋ ਕਲਰ ਪਏ ਨੇਗੇ ਆਪਣੇ ਕੋਲੇ। ਮੈਨੂੰ ਇਹ ਕਲਰ ਬਹੁਤ ਜ਼ਿਆਦਾ ਪਿਆਰਾ ਲੱਗਿਆ ਸੀਗਾ, ਗ੍ਰੇ ਦੇ ਵਿੱਚ ਫਲਾਵਰ ਜਿਹੇ ਵੀ ਸੋਹਣੇ ਸੀਗੇ ਇਹਦੇ। ਤੇ ਇਹਦੇ ਵਿੱਚ ਫਿਰ ਮੈਂ ਦੋ ਕਲਰ ਲੈ ਆਈ ਸੀ। ਇਹਦੇ ਵਿੱਚ ਦੋ ਸੂਟ ਹੈਗੇ ਨੇਗੇ ਆਪਣੇ ਕੋਲੇ। ਇੱਕ ਆਹ ਵਾਲਾ ਕਲਰ ਇਹਦੇ ਵਿੱਚ ਹੈਗਾ, ਦੋ ਕਲਰ ਹੈਗੇ ਨੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਰਸ਼ੀਆ ਦੇ। ਰਸ਼ੀਆ ਦੇ ਆਪਾਂ ਕੱਲ੍ਹ ਵੀ ਪਾਏ ਸੀਗੇ, ਸੋਲਡ ਆਊਟ ਰਹੇ ਨੇਗੇ ਉਹ ਸੂਟ। ਸ਼ਾਇਦ ਇੱਕ ਸੂਟ ਹੈਗੇ ਉਹਦੇ ਵਿੱਚੋਂ, ਰਸ਼ੀਆ ਵਾਲਿਆਂ ਦੇ ਵਿੱਚੋਂ। ਤੇ ਇਹ ਰਸ਼ੀਆ ਦੇ ਆਪਣੇ ਕੋਲੇ ਆਲ ਓਵਰ 'ਚ ਵੀ ਹੈਗੇ ਨੇ, ਕੱਲ੍ਹ ਮੈਚਿੰਗ 'ਚ ਪਾਏ ਸੀ। ਸੇਮ ਹੀ ਪ੍ਰਾਈਜ਼ ਰਸ਼ੀਆ ਦਾ ਦੇਵਾਂਗੇ, ਸੇਮ ਹੀ ਰੀਵਾ ਬ੍ਰਾਂਡ ਦਾ ਦੇਵਾਂਗੇ ਆਪਾਂ। ਲਓ ਜੀ, ਬਹੁਤ ਸੋਹਣੇ ਸੂਟ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਨੇਗੇ, ਮੰਮੀ ਆਂਟੀਆਂ ਦੇ ਲਈ ਵੀ ਬਹੁਤ ਸੋਹਣੇ ਨੇਗੇ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। 9253115036, 9253115036 ਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ। ਸਾਰੇ ਪ੍ਰਿੰਟ ਕਲਰ ਬਹੁਤ ਸੋਹਣੇ ਨੇਗੇ। ਥੋੜ੍ਹੀ ਜਿਹੀ ਮੇਰੀ ਵੋਇਸ, ਮੇਰਾ ਨੈਕ ਹਜੇ ਵੀ, ਗਲਾ ਮੇਰਾ ਥੋੜ੍ਹਾ ਖਰਾਬ ਹੈਗਾ, ਘੱਟ ਨਿਕਲਦੀ ਹੈਗੀ, ਮੈਨੂੰ ਆਦਤ ਨਹੀਂ ਹੈਗੀ ਮਾਈਕ ਲਾਉਣ ਦੀ, ਮਾਈਕ ਹੈਗੇ ਵੀ ਨੇਗੇ, ਬਟ ਮੈਨੂੰ ਆਦਤ ਹੀ ਨਹੀਂ, ਕਿਉਂਕਿ ਮੇਰੀ ਆਵਾਜ਼ ਹੀ ਇੰਨੀ ਕਲੀਅਰ ਹੋ ਜਾਂਦੀ ਹੈਗੀ, ਹੈੱਡ ਹੀ ਪਰਮਾਤਮਾ ਨੇ ਇੰਨਾ ਵੱਡਾ ਲਾਇਆ ਹੈਗਾ ਤੇ ਆਪਣੇ ਆਪ ਹੀ ਕਲੀਅਰ ਆਉਂਦੀ ਸੀ, ਅੱਜ ਤੱਕ ਕੋਈ ਕੰਪਲੇਂਟ ਆਈ ਨਹੀਂ ਸੀਗੀ। ਬਟ ਹੁਣ ਥੋੜ੍ਹਾ ਜਿਹੀ ਪ੍ਰੋਬਲਮ ਆ ਰਹੀ ਹੈਗੀ ਤੇ ਮੈਨੂੰ ਆਦਤ ਨਹੀਂ ਹੈਗੀ, ਭੁੱਲ ਜਾਂਦੀ ਹੈਗੀ ਮੈਂ ਜਦੋਂ ਵੀਡੀਓ ਬਣਾਉਣ ਲੱਗਦੀ ਹੈਗੀ। ਲਓ ਜੀ, ਇਹ ਵੀ ਮੰਮੀ ਆਂਟੀਆਂ ਵਾਲਾ ਹੈਗਾ ਕਲਰ ਤੇ ਇਹ ਰਸ਼ੀਆ ਬ੍ਰਾਂਡ ਦੇ ਰਹਿਣਗੇ। ਚਾਰ ਪੰਜ ਸੂਟ ਰਸ਼ੀਆ ਬ੍ਰਾਂਡ ਦੇ ਸੀਗੇ, ਬਾਕੀ ਰੀਵਾ ਬ੍ਰਾਂਡ ਦੇ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ 9253115036 ਦੇ ਉੱਤੇ। ਤੇ ਇਹਨਾਂ ਦਾ ਪ੍ਰਾਈਜ਼ ਰਹੂਗਾ 725 ਰੁਪਏ। 725 ਰੁਪਏ ਦੇ ਵਿੱਚ ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ। ਤੇ ਇੱਕ ਹੋਰ ਮੈਂ ਅਨਾਉਂਸਮੈਂਟ ਕਰਨਾ ਚਾਹੁੰਦੀ ਹੈਗੀ ਕਿ ਥੋੜ੍ਹਾ ਜਿਹਾ ਕੁ ਨਾ ਪੰਜਾਬ ਹਰਿਆਣੇ ਦੇ ਵਿੱਚ ਸੋਫਟਵੇਅਰ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਈ ਹੈਗੀ, ਨਵਾਂ ਚੇਂਜ ਕੀਤਾ ਹੈਗਾ ਪੋਸਟ ਵਾਲਿਆਂ ਨੇ। ਤੇ ਮੈਨੂੰ ਜ਼ਰੂਰ ਮੈਸੇਜ ਕਰੋ, ਜਿਨ੍ਹਾਂ ਨੇ ਤਾਂ ਪ੍ਰਾਈਵੇਟ ਕਰਵਾਉਣੇ ਨੇਗੇ, ਆਪਾਂ ਪ੍ਰਾਈਵੇਟ ਕਰ ਦਾਂਗੇ, ਹੈ ਨਾ, DTDC ਰਾਹੀਂ ਕਰ ਦੇਵਾਂਗੇ। ਤੇ ਕਈ ਭੈਣਾਂ ਦੇ ਪਿੰਡਾਂ ਦੇ ਵਿੱਚ ਜਾਂਦੇ ਨੇ ਨਾ ਆਪਣੇ ਕੋਰੀਅਰ, ਉਹ ਕਹਿੰਦੇ ਨੇ ਜੀ ਘਰੇ ਪਹੁੰਚਣਾ ਚਾਹੀਦਾ ਕਿ ਸ਼ਹਿਰ 'ਚੋਂ ਲਿਆਉਣਾ ਥੋੜ੍ਹਾ ਮੁਸ਼ਕਲ ਹੈਗਾ ਸਾਨੂੰ। ਤਾਂ ਉਹ ਮੈਨੂੰ ਜ਼ਰੂਰ ਦੱਸ ਦੇਣ, ਤਾਂ ਫਿਰ ਉਹ ਹਜੇ 5 ਤਰੀਕ ਤੱਕ ਵੇਟ ਕਰਨਾ ਪਊਗਾ। 5 ਤਰੀਕ ਤੱਕ ਕੋਈ ਵੀ ਕੋਰੀਅਰ ਨਹੀਂ ਲੱਗੂਗਾ। ਅਸੀਂ ਨੇ ਪੰਜਾਬ 'ਚ ਵੀ ਪਤਾ ਕਰ ਲਿਆ, ਹਰਿਆਣੇ 'ਚ ਵੀ ਪਤਾ ਕਰ ਲਿਆ। ਅੱਜ ਹਰਿਆਣੇ 'ਚ ਵੀ ਨਹੀਂ ਤਾਂ ਅਸੀਂ ਪੰਜਾਬ 'ਚੋਂ ਕਰਦੇ ਹੁੰਦੇ ਹਾਂ ਵੀ ਥੋੜ੍ਹਾ ਜਿਹਾ ਕੁ ਫਰਕ ਪੈ ਜਾਂਦਾ, ਚਲੋ ਤੁਹਾਡਾ ਹੈ ਨਾ, ਸਾਨੂੰ ਲਵੇ ਪੰਜਾਬ ਹੈਗਾ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਤੇ ਬਟ ਅੱਜ ਹਰਿਆਣੇ 'ਚੋਂ ਵੀ ਪਤਾ ਕਰ ਲਿਆ, ਹਰਿਆਣੇ 'ਚ ਵੀ ਉਹੀ ਚੀਜ਼ ਹੈਗੀ, ਪ੍ਰੋਬਲਮ ਹੈਗੀ। ਉਹ ਕਹਿੰਦੇ ਨਵਾਂ ਸੋਫਟਵੇਅਰ ਪਾਇਆ ਹੈਗਾ, ਇਸ ਕਰਕੇ ਹਜੇ ਸਾਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਸਾਨੂੰ ਖੁਦ ਨੂੰ ਨਹੀਂ ਪਤਾ ਚੱਲ ਰਿਹਾ ਵੀ ਕਿਵੇਂ ਕਰਨਾ ਵੀ 5 ਤਰੀਕ ਤੋਂ ਇਹ ਸਟਾਰਟ ਕਰਾਂਗੇ ਆਪਾਂ ਨਵਾਂ। ਤੇ ਬਾਕੀ ਜਿਨ੍ਹਾਂ ਨੇ ਪ੍ਰਾਈਵੇਟ ਕਰਵਾਉਣੇ ਨੇ, ਉਹ ਮੈਨੂੰ ਜ਼ਰੂਰ ਦੱਸ ਦੇਣ, ਆਪਾਂ ਪ੍ਰਾਈਵੇਟ ਉਹਨਾਂ ਦੇ ਕਰਵਾ ਦੇਵਾਂਗੇ, DTDC ਰਾਹੀਂ ਕਰਵਾ ਦਾਂਗੇ। ਉਹ ਸੇਮ ਹੀ ਰਹਿੰਦਾ, ਪਰ ਉਹ ਸੇਮ ਹੀ ਰਹਿੰਦੀ ਹੈਗੀ ਜਿਹੜੀ ਆਪਣੀ ਸ਼ਿਪਿੰਗ ਚਾਰਜਸ ਹੁੰਦੇ ਨੇ, ਚਾਹੇ ਉਹ, ਕਿਉਂਕਿ ਆਪਾਂ ਜਿਹੜਾ ਪੋਸਟ ਰਾਹੀਂ ਕਰਦੇ ਹਾਂ, ਉਹ ਵੀ ਆਪਾਂ ਸਪੀਡ ਪੋਸਟ 'ਚ ਹੀ ਕਰਦੇ ਆਂਗੇ, ਸੇਮ ਹੀ ਪ੍ਰਾਈਜ਼ ਰਹਿਣਗੇ ਪ੍ਰਾਈਵੇਟ 'ਚ ਵੀ। Thank you ਜੀ।